ਅੱਜ ਦੀ ਇਸ ਖਾਸ ਸਿਆਸੀ ਚਰਚਾ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਇਸ ਟਾਈਮ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਦੂਜੇ ਪਾਸੇ ਰਾਜਨੀਤੀ ਪੰਜਾਬ ਦੀ ਪੂਰੀ ਗਰਮਾ ਚੁੱਕੀ ਹੈ, ਤੇ ਆਪਾਂ ਗੱਲ ਕਰੀਏ ਵੀ ਨਵੇਂ Akali Dal ਦੇ ਗਠਨ ਦੀਆਂ ਚਰਚਾਵਾਂ ਨੇ ਇਸ ਟਾਈਮ ਉਲਝੀ ਤਾਣੀ ਸੁਲਝਾ ਰਹੇ ਬਾਦਲ ਧੜੇ ਤੇ ਇੱਕ ਨਵਾਂ ਤੀਰ ਮਾਰ ਦਿੱਤਾ। ਤੇ ਆਪਾਂ ਗੱਲ ਵੀ ਉੱਥੇ ਕਰਦੇ ਹਾਂ ਵੀ ਇਸ ਨਵੇਂ Akali Dal ਦਾ ਪ੍ਰਧਾਨ ਕੌਣ ਹੋਵੇਗਾ, ਤੇ ਵੱਡਾ ਸਵਾਲ ਹੈ ਵੀ ਇਸ ਨਵੇਂ Akali Dal ਦਾ ਨਾਂ ਕੀ ਹੋਵੇਗਾ।
ਆ ਲਗਨ ਜੀ, ਤੁਸੀਂ ਇੱਕ ਸਵਾਲ 'ਚ ਕਈ ਸਵਾਲ ਕੀਤੇ ਆ, ਪਰ ਇਹ ਗੱਲ ਸੱਚੀ ਹੈ ਕਿ Akali Dal ਦੀ ਜਿਹੜੀ ਤਾਣੀ ਹੈ, ਬਾਦਲ ਧੜੇ ਦੀ ਜਿਹੜੀ ਤਾਣੀ ਹੈ, ਉਲਝੀ ਹੋਈ ਹੈ। ਪਰ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਨਵੇਂ ਸਾਲ ਦੇ ਪਹਿਲੇ ਹਫਤੇ ਹੋਣ ਜਾ ਰਹੀ ਸੀ, ਜਾਂ ਜਿਹਦੇ ਵਿੱਚ ਵੱਡਾ ਇਹ ਸੀਗਾ ਮਸਲਾ ਕਿ Akali Dal ਦੇ ਜਿਹੜੀ ਹਾਈ ਕਮਾਂਡ ਆ ਜਾਂ ਲੀਡਰਸ਼ਿਪ ਆ ਜਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਤੇ ਉਹਦੇ ਨਾਲ ਹੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਹੈ, ਸੱਤ ਮੈਂਬਰੀ ਕਮੇਟੀ, ਉਹਨੂੰ ਮਾਨਤਾ ਦਿੱਤੀ ਜਾਂਦੀ ਹੈ ਜਾਂ ਨਹੀਂ ਮਾਨਤਾ ਦਿੱਤੀ ਜਾਂਦੀ। ਜਿਸ ਤਰ੍ਹਾਂ Akali Dal ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਇਸ ਕਮੇਟੀ ਦੇ ਮਾਮਲੇ ਨੂੰ ਲਟਕਾਇਆ, ਤੇ ਉਹਦੇ ਨਾਲ ਹੀ ਜਿਹੜੀ ਅਕਾਲੀ ਲੀਡਰਸ਼ਿਪ ਦਾ ਅਸਤੀਫਾ ਹਫ਼ਤੇ 'ਚ ਜਾਂ ਤਿੰਨ ਦਿਨਾਂ 'ਚ ਪ੍ਰਵਾਨ ਕਰਨ ਲਈ ਵਰਕਿੰਗ ਕਮੇਟੀ ਨੂੰ ਕਿਹਾ ਗਿਆ ਸੀ, ਉਸ ਮੁੱਦੇ ਤੇ ਵੀ ਕਹਿ ਲਓ ਵਰਕਿੰਗ ਕਮੇਟੀ ਜਾਂ Akali Dal ਬੈਕਫੁੱਟ ਤੇ ਹੀ ਰਿਹਾ, ਔਰ Akali Dal ਦਾ ਇਹ ਪ੍ਰਧਾਨ ਦਾ ਜਿਹੜਾ ਅਸਤੀਫਾ ਹੈ ਉਹ ਹੁਣ ਤੱਕ ਲਟਕਿਆ ਹੀ ਆ ਰਿਹਾ। ਔਰ ਇਹ ਜ਼ਰੂਰ ਆ ਜਿਹੜੀਆਂ ਨਵੀਆਂ ਚਰਚਾਵਾਂ ਨੇ ਉਹ 'ਚ ਇਹ ਹੈ ਕਿ ਭਾਵੇਂ ਇਸ ਹਫ਼ਤੇ 'ਚ ਚਾਰ ਨੂੰ ਉਹ ਮੀਟਿੰਗ ਹੋਣੀ ਸੀ ਵਰਕਿੰਗ ਕਮੇਟੀ ਦੀ, ਪਰ ਉਹ ਕਮੇ ਜਿਹੜੀ ਮੀਟਿੰਗ ਆ ਉਹ ਸਰਗੋਸ਼ੀਆਂ ਜਾਂ ਅੰਦਰਲੀ ਜਾਣਕਾਰੀਆਂ ਮੁਤਾਬਕ ਉਹ ਮੀਟਿੰਗ ਰੱਦ ਕਰ ਦਿੱਤੀ ਗਈ ਹੈ।
ਜੀ।
ਔਰ ਮਾਘੀ ਦੇ ਮੇਲੇ ਜਾਂ ਮੁਕਤਸਰ ਦਾ ਜਿਹੜਾ ਜੋੜ ਮੇਲਾ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀ ਹੈ ਉਹ ਮੀਟਿੰਗ ਹੋਊਗੀ। ਔਰ ਇਹ ਜ਼ਰੂਰ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਆਪਦੇ ਜਿਹੜੇ ਅਸਤੀਫਾ ਉਹਨੂੰ ਪ੍ਰਵਾਨ ਕਰਨ ਲਈ ਵਰਕਿੰਗ ਕਮੇਟੀ ਨੂੰ ਅੰਦਰ ਖਾਤੇ ਹਦਾਇਤ ਵੀ ਕਰ ਦਿੱਤੀ ਗਈ ਹੈ। ਸੁਖਬੀਰ ਦਾ ਜਿਹੜਾ ਅਸਤੀਫੇ ਦਾ ਮੁੱਦਾ ਬਹੁਤ ਸਮੇਂ ਤੋਂ ਲਟਕਿਆ ਆ ਰਿਹਾ, ਕਿਉਂਕਿ ਉਹਨਾਂ ਨੇ ਕਾਫੀ ਸਮਾਂ ਪਹਿਲਾਂ ਅਸਤੀਫਾ ਦੇ ਦਿੱਤਾ ਸੀ, ਪਰ ਉਹ ਅਸਤੀਫਾ ਪ੍ਰਵਾਨ ਹੋਣ ਬਾਰੇ ਸਹਿਮਤੀ ਜ਼ਰੂਰ ਹੋ ਗਈ ਹੈ। ਪਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ 'ਚ ਮਤਲਬ ਉਹ ਧਾਰਮਿਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਾਣ ਕਰਕੇ ਔਰ ਜੇ Akali Dal ਦੀ Akali Dal ਨੇ ਜਿਹੜੀ ਰਾਏ ਲਈ ਹੈ ਆਪਣੇ ਲੀਗਲ ਐਡਵਾਈਜ਼ਰ ਤੋਂ, ਉਹਦੇ ਮੁਤਾਬਕ ਜੇ ਉਹ ਰਾਏ ਨੂੰ ਇਹ ਮੰਨਦੇ ਆ ਤਾਂ ਜਿਹੜੀ ਪਾਰਟੀ ਦੀ ਮਾਨਤਾ ਹੈ, ਸਿਆਸੀ ਮਾਨਤਾ ਹੈ, ਰਾਜਨੀਤਿਕ ਤੌਰ ਤੇ ਜਿਹੜੀ ਰਜਿਸਟ੍ਰੇਸ਼ਨ ਆ, ਉਹ ਇਹ ਹੋ ਰਿਹਾ ਕਿ ਉਹ ਰੱਦ ਹੋ ਸਕਦੀ ਹੈ।
ਜੀ। ਹੂੰ ਜੀ।
ਦੂਸਰੇ ਪਾਸੇ ਇਹ ਵੀ ਹੈ ਕਿ ਜਿਸ ਤਰ੍ਹਾਂ ਦੇ ਸਵਾਲ ਉੱਠ ਰਹੇ ਆ ਕਿ Akali Dal ਜਿਹੜਾ ਹੁਣ ਤੱਕ ਸਿੱਖਾਂ ਦੀ ਨੁਮਾਇੰਦਾ ਪਾਰਟੀ ਕਹਿੰਦਾ ਆ ਰਿਹਾ ਆਇਆ, ਜਾਂ ਹੁਣ ਤੱਕ ਧਾਰਮਿਕ ਮੁੱਦਿਆਂ ਤੇ ਸਿੱਧੀ ਦਖਲਅੰਦਾਜ਼ੀ ਕਰਦਾ ਆਇਆ, ਜਾਂ ਸ਼੍ਰੋਮਣੀ ਕਮੇਟੀ ਨੂੰ, ਜਾਂ ਇੱਥੋਂ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ ਹੋਰ ਜਥੇਦਾਰਾਂ ਨੂੰ ਹਦਾਇਤਾਂ ਵੀ ਜਾਰੀ ਕਰਦਾ ਆਇਆ Akali Dal, ਤੇ ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਜਾਂ ਉਹਦੇ ਮੰਨਣ ਦੀ ਗੱਲ ਆਈ ਹੈ, ਤਾਂ ਆਪ ਪਾਰਟੀ ਪ੍ਰਧਾਨ ਜਾਂ Akali Dal ਇਸ ਮੁੱਦੇ ਤੋਂ ਭੱਜ ਰਿਹਾ।
ਹੂੰ ਹੂੰ
ਤੇ ਇਸ ਹਾਲਾਤਾਂ 'ਚ ਜਾਂ ਇਹਨਾਂ ਹਾਲਾਤਾਂ 'ਚ Akali Dal ਉਹ ਸੱਤ ਮੈਂਬਰੀ ਕਮੇਟੀ ਦੇ ਮੁੱਦੇ ਤੇ ਜਿਹੜਾ ਕੋਈ ਵਿਚਕਾਰਲਾ ਰਸਤਾ ਵੀ ਲੱਭ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਮੰਨਿਆ ਜਾਵੇ ਤੇ ਦੂਸਰੇ ਪਾਸੇ ਜਿਹੜੀ ਉਹ ਕਮੇਟੀ ਹੈ ਉਹ ਵੀ ਬਰਕਰਾਰ ਰਹਿ ਜੇ।
ਜੀ।
ਉਹ ਕਮੇਟੀ ਦਾ ਜਿਹੜਾ ਕੰਮ ਹੈ ਉਹਨੇ ਭਰਤੀ ਕਰਨੀ ਹੈ ਔਰ ਉਹਦੇ ਨਾਲ ਡੈਲੀਗੇਟਾਂ ਦੀ ਚੋਣ ਹੋਣੀ ਹੈ, ਡੈਲੀਗੇਟਾਂ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਹੈ, ਨਵੇਂ ਪ੍ਰਧਾਨ ਦੀ। ਉਹ ਕਮੇਟੀ ਦਾ ਮੁੱਦਾ ਜਿਹੜਾ ਅਜੇ ਉਹ 'ਤੇ ਵਿਚਾਰ ਚਰਚਾ ਹੋ ਸਕਦਾ ਕਿ ਜਿਹੜਾ ਮਾਘੀ ਦਾ ਮੁਕਤਸਰ ਦਾ ਜੋੜ ਮੇਲਾ ਉਸ ਤੋਂ ਬਾਅਦ ਹੋਵੇ।
ਹੂੰ
ਔਰ ਦੂਸਰੀ ਗੱਲ ਹੈ ਕਿ ਤੁਸੀਂ ਗੱਲ ਕੀਤੀ ਹੈ ਕਿ ਉੱਥੇ ਮੁਕਤਸਰ ਦੇ ਜੋੜ ਮੇਲੇ ਤੇ ਨਵੇਂ Akali Dal ਦੇ ਗਠਨ ਦੀਆਂ ਚਰਚਾਵਾਂ ਨੇ, ਔਰ ਚਰਚਾਵਾਂ ਨਹੀਂ, ਇਹ ਮਤਲਬ ਇਹ ਤੇ ਤਾਂ ਹੁਣ ਮੋਹਰ ਹੀ ਲੱਗ ਚੁੱਕੀ ਹੈ ਚਰਚਾਵਾਂ ਤੇ ਵੀ ਇਹ ਵਾਕਈ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਧੜਾ ਜਾਂ ਪੰਥਕ ਧੜਾ ਜਿਹਨੂੰ ਕਹਿੰਦੇ ਆ, ਉਹਨਾਂ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਹੈ।
ਹੂੰ ਜੀ। ਹੂੰ
ਔਰ Akali Dal ਨੇ ਵੀ, ਕਿਉਂਕਿ ਸ਼੍ਰੋਮਣੀ ਕਮੇਟੀ ਚੋਣਾਂ ਸਿਰ ਤੇ ਨੇ, ਇਹ ਆ ਰਹੀਆਂ ਨੇ, ਔਰ ਜਦੋਂ ਇਹ ਚਰਚਾਵਾਂ ਛਿੜੀਆਂ ਨੇ ਜਾਂ ਸ਼ੁਰੂ ਹੋਈਆਂ ਨੇ ਤਾਂ Akali Dal ਨੂੰ ਵੀ ਅੰਦਰ ਖਾਤੇ ਜਿਹੜਾ ਤੁਸੀਂ ਕਿਹਾ ਕਿ ਸਿੱਧਾ ਤੀਰ ਇੱਕ ਹੋਰ ਉਲਝਣ 'ਚ ਫਸੇ Akali Dal ਤੇ ਇੱਕ ਹੋਰ ਤੀਰ ਵੱਜਿਆ।
ਹੂੰ
ਔਰ Akali Dal ਨੇ ਵੀ ਇਸ ਮੌਕੇ ਨੂੰ ਬੜੀ ਜਲਦੀ ਸੰਭਾਲਦੇ ਆ, ਜਾਂ ਬਾਦਲ ਧੜੇ ਨੇ ਬੜੀ ਜਲਦੀ ਸੰਭਾਲਦੇ ਆ, ਉਹਨਾਂ ਨੇ ਵੀ ਭਾਵੇਂ ਪਹਿਲਾਂ ਕਾਨਫਰੰਸ ਉੱਥੇ ਕਰਨ ਦਾ ਪ੍ਰੋਗਰਾਮ ਨਹੀਂ ਸੀਗਾ Akali Dal ਦਾ, ਜਿਸ ਤਰ੍ਹਾਂ Akali Dal ਨੇ ਜਿਮਨੀ ਚੋਣਾਂ 'ਚੋਂ ਪੈਰ ਪਿੱਛੇ ਖਿੱਚਿਆ, ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਹੋਈਆਂ ਕਿ ਖੇਤਰੀ ਪਾਰਟੀ ਦੇ ਹਾਲਾਤਾਂ ਨੂੰ ਜਿਹੜਾ ਵਿਗਾੜਤਾ ਜਾਂ Akali Dal ਦੇ ਨਿਸ਼ਾਨੇ ਸਾਧੇ ਆ ਲੋਕਾਂ ਨੇ।
ਹੂੰ ਹੂੰ
ਉਸ ਤੋਂ ਬਾਅਦ Akali Dal ਨੇ ਨਗਰ ਨਿਗਮ ਚੋਣਾਂ ਜ਼ਰੂਰ ਲੜੀਆਂ ਨੇ, ਪਰ ਨਗਰ ਨਿਗਮ ਚੋਣਾਂ ਜਾਂ ਨਗਰ ਪੰਚਾਇਤ ਚੋਣਾਂ 'ਚ ਵੀ Akali Dal ਨੂੰ ਕੋਈ ਬਹੁਤਾ ਹੰਗਾਰਾ ਨਹੀਂ ਮਿਲਿਆ। ਜਿਹੜੀਆਂ ਅੰਦਰਲੀਆਂ ਜਾਣਕਾਰੀਆਂ ਨੇ ਜਾਂ ਸੂਚਨਾਵਾਂ ਨੇ ਉਹ ਇਹੀ ਹੈ ਕਿ Akali Dal ਦੀ ਟਿਕਟ ਲੈਣ ਲਈ ਵੀ ਕੋਈ ਤਿਆਰ ਨਹੀਂ ਸੀ।
ਜੀ।
ਬਿਲਕੁਲ।
ਲੁਧਿਆਣਾ ਜ਼ਿਲ੍ਹੇ 'ਚ ਵੀ, ਜੇ ਲੁਧਿਆਣਾ ਸ਼ਹਿਰ 'ਚ ਵੀ ਦੇਖੀਏ ਤਾਂ ਦੋ ਕੌਂਸਲਰ ਜਿੱਤੇ ਨੇ, ਉਹ 'ਚੋਂ ਵੀ ਇੱਕ ਜਿਹੜਾ ਆਮ ਆਦਮੀ ਪਾਰਟੀ 'ਚ ਪਹਿਲਾਂ ਸ਼ਾਮਲ ਹੋ ਗਿਆ ਸੀ, ਹੁਣ ਫਿਰ ਵਾਪਸ ਆ ਗਿਆ। ਪਰ ਇਹ ਵੀ ਪਤਾ ਲੱਗਿਆ ਕਿ ਹੀਰਾ ਸਿੰਘ ਗਾਵੜੀਆ ਉਹਨਾਂ ਨੂੰ ਸੁਖਬੀਰ ਬਾਦਲ ਕੋਲੇ ਲੈ ਕੇ ਗਏ ਆ ਖੁਦ ਚੰਡੀਗੜ੍ਹ, ਤੇ ਫਿਰ ਉਹ ਉਹਨੇ ਵਾਪਸ Akali Dal 'ਚ ਆਉਣ ਦਾ ਐਲਾਨ ਕੀਤਾ, ਜਿਹੜਾ ਕੌਂਸਲਰ ਹੈ ਆਮ ਆਦਮੀ ਪਾਰਟੀ ਜਿਹੜਾ ਸ਼ਾਮਲ ਹੋਇਆ। ਕਹਿਣ ਤੋਂ ਭਾਵ ਹੈ ਕਿ Akali Dal ਦੀ ਜਿਹੜੀਆਂ ਅੰਦਰਲੀਆਂ ਚਰਚਾਵਾਂ ਨੇ ਅੰਦਰਲੀਆਂ, ਕਿ ਕੋਈ ਕੌਂਸਲਰ ਜਿਹੜੇ ਨੇ ਜਾਂ ਇਹਦੇ ਪਾਰਟੀ ਦੇ ਉਮੀਦਵਾਰ, ਕਿਉਂਕਿ ਪੰਜ ਨਗਰ ਨਿਗਮਾਂ ਦੀ ਚੋਣ ਹੋਈ ਹੈ, ਉਹ 'ਚ ਟਿਕਟਾਂ ਲੈਣ ਲਈ ਵੀ ਤਿਆਰ ਨਹੀਂ ਸੀ, ਔਰ ਬਹੁਤੇ ਥਾਵਾਂ ਤੇ Akali Dal ਨੂੰ ਕੋਈ ਬਹੁਤਾ ਹੰਗਾਰਾ ਵੀ ਨਹੀਂ ਮਿਲਿਆ।
ਜੀ। ਹੂੰ।
ਪਰ ਦਾਖਾ ਹਲਕੇ 'ਚ ਗੱਲ ਕਰੀਏ ਤਾਂ ਦਾਖਾ ਹਲਕੇ 'ਚ ਮਨਪ੍ਰੀਤ ਸਿੰਘ ਇਆਲੀ ਨੇ ਪਹਿਲਾਂ ਜ਼ਰੂਰ ਦਾਖਾ ਸ਼ਹਿਰ 'ਚ, ਮੁੱਲਾਂਪੁਰ ਦਾਖਾ 'ਚ ਚੋਣ ਲੜਨ ਦਾ ਐਲਾਨ ਕਰਤਾ ਸੀ ਮੀਟਿੰਗ ਬੁਲਾ ਕੇ, ਪਰ ਬਾਅਦ 'ਚ ਉਹਨਾਂ ਨੇ ਵੀ ਮੈਦਾਨ 'ਚ ਉਤਰਨ ਤੋਂ ਮਤਲਬ ਇਨਕਾਰੀ ਹੋ ਗਿਆ।
ਹੂੰ।
ਭਾਵੇਂ ਉਹਨਾਂ ਦਾ ਮੇਰੇ ਖਿਆਲ ਸ਼ਾਇਦ ਆਜ਼ਾਦ ਤੌਰ ਤੇ ਇੱਕ ਜਾਂ ਦੋ ਕੈਂਡੀਡੇਟ ਜਿੱਤੇ ਜ਼ਰੂਰ ਨੇ, ਪਰ ਬਾਦਲ ਧੜੇ ਵੱਲੋਂ ਕਹਿ ਲਓ ਉੱਥੇ ਚੋਣ ਲੜੀ ਨਹੀਂ ਗਈ।
ਹੂੰ।
ਪਰ ਮਨਪ੍ਰੀਤ ਬਾਦਲ ਦੀ ਹਦਾਇਤ ਤੇ ਜਿਹੜਾ ਉੱਥੋਂ ਦਾ ਲੋਕਲ ਇਹਨਾਂ ਦਾ ਜਥੇਬੰਦਕ ਢਾਂਚਾ ਸੀਗਾ, ਉਹਨਾਂ ਨੇ ਇੱਕ ਐਲਾਨ ਕੀਤਾ ਕਿ ਉਹ ਚੋਣਾਂ ਨਹੀਂ ਲੜਨਗੇ, ਉੱਤੇ ਮਨਪ੍ਰੀਤ ਇਆਲੀ ਨੇ ਮੋਹਰ ਲਾਈ।
ਜੀ।
ਔਰ ਗੱਲ ਕਰੀਏ ਕਿ ਇਸੇ ਤਰ੍ਹਾਂ ਹੀ Akali Dal ਜਿਹੜਾ ਮੁਕਤਸਰ ਜੋੜ ਮੇਲੇ, ਜਿੱਥੇ ਹਰ ਸਾਲ ਇਹ ਵੱਡੀਆਂ ਕਾਨਫਰੰਸਾਂ, Akali Dal ਦੀ ਵੱਡੀ ਕਾਨਫਰੰਸ ਹੁੰਦੀ ਸੀ, ਕਿਉਂਕਿ ਬਾਦਲ ਪਰਿਵਾਰ ਦਾ ਕਹਿ ਲਓ ਗੜ੍ਹ ਮੰਨਿਆ ਜਾਂਦਾ ਏਰੀਆ, ਔਰ ਗਿੱਦੜਬਾਹਾ ਨੇੜੇ ਪੈਂਦਾ, ਮਲੋਟ, ਇਸ ਏਰੀਏ 'ਚ ਬਾਦਲ ਪਰਿਵਾਰ ਦੀ ਆਪਦੀ ਪਕੜ ਹੈ। ਔਰ ਇਸ ਵਾਰ ਉੱਥੇ ਵੀ ਚੋਣ ਕਹਿ ਲਓ ਸੌਰੀ ਕਾਨਫਰੰਸ ਕਰਨ ਤੋਂ Akali Dal ਅਜੇ ਚੁੱਪੀ ਵੱਟੀ ਬੈਠਾ ਸੀ।
ਹੂੰ। ਜੀ।
ਜਦੋਂ ਮਤਲਬ ਨਵੇਂ Akali Dal ਵੱਲੋਂ ਜਾਂ ਨਵੇਂ Akali Dal ਦੇ ਗਠਨ ਦੀਆਂ ਉਸ ਥਾਂ ਤੇ ਚਰਚਾਵਾਂ ਦੀ ਗੱਲ ਚੱਲੀ, ਜਾਂ ਸ਼੍ਰੋਮਣੀ ਕਮੇਟੀ ਚੋਣਾਂ ਦੀ ਜਿਸ ਤਰ੍ਹਾਂ ਹੁਣ ਵੋਟਰ ਸੂਚੀਆਂ ਨੂੰ ਸੋਧਣ ਦੀ ਜਾਂ ਅੰਤਮ ਛੋਹਾਂ ਦੇਣ ਦੀ ਜਿਸ ਤਰ੍ਹਾਂ ਪੰਜਾਬ 'ਚ ਵੀ ਕਾਰਵਾਈ ਚੱਲ ਰਹੀ ਹੈ, ਜਾਂ ਜਲਦ ਸ਼੍ਰੋਮਣੀ ਕਮੇਟੀ ਚੋਣਾਂ ਹੋਣ ਦੀ ਮਤਲਬ ਸੁਨੇਹਾ, ਉਹ ਤੋਂ ਬਾਅਦ Akali Dal ਨੇ ਜ਼ਰੂਰ ਕਹਿ ਲਓ ਇੱਕਦਮ ਉੱਥੇ ਹੈਗਾ ਵੀ ਰੈਲੀ ਕਰਨ ਦਾ ਜਾਂ ਕਾਨਫਰੰਸ ਕਰਨ ਦਾ ਫੈਸਲਾ ਲੈ ਲਿਆ।
ਹੂੰ। ਜੀ।
ਭਾਵੇਂ ਉੱਥੋਂ ਦੇ ਜਿਹੜੇ ਪ੍ਰਬੰਧ ਨੇ ਉਹਨਾਂ 'ਚ ਕਹਿ ਰਹੇ ਆ ਵੀ ਸੰਗਤ, ਕਿਉਂਕਿ ਉੱਥੇ ਖਿਦਰਾਣੇ ਦੀ ਢਾਬ ਆ ਜਿਹਦਾ ਇਤਿਹਾਸ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਤਲਬ ਉਹਨਾਂ ਦੇ ਚਰਨ ਛੋਹ ਨਾਲ ਹੈਗਾ ਪਿਆ ਹੋਇਆ, ਕਿਉਂਕਿ ਉਸ ਥਾਂ ਤੇ ਦਸ਼ਮੇਸ਼ ਪਾਤਸ਼ਾਹ ਜਦੋਂ ਕਿਲ੍ਹਾ ਆਨੰਦਗੜ੍ਹ ਛੱਡਦੇ ਆ ਤਾਂ ਚਲਦੇ ਚਲਦੇ ਜੰਗਾਂ ਯੁੱਧਾਂ 'ਚ ਹੁੰਦੇ ਚਾਲੀ ਮੁਕਤੇ ਜਿਹੜੇ ਕਿਲ੍ਹਾ ਆਨੰਦਗੜ੍ਹ ਸਾਹਿਬ 'ਚ ਛੱਡ ਕੇ ਆ ਗਏ ਸੀ ਦਸ਼ਮੇਸ਼ ਪਾਤਸ਼ਾਹ ਨੂੰ, ਕਹਿ ਕੇ ਆ ਗਏ ਸੀ ਜਾਂ ਚਿੱਠੀ ਲਿਖ ਕੇ ਆ ਗਏ ਸੀ, ਬਦਾਵਾ ਲਿਖ ਕੇ ਆ ਗਏ ਸੀ, ਉਹ ਸਿੰਘਾਂ ਨੂੰ ਕਹਿ ਲਓ ਉਹ ਬਦਾਵਾ ਦਸ਼ਮੇਸ਼ ਪਾਤਸ਼ਾਹ ਉੱਥੇ ਪਾੜਦੇ ਆ ਜਾ ਕੇ।
ਜੀ। ਹੂੰ।
ਖਿਦਰਾਣੇ ਦੀ ਢਾਬ ਤੇ ਬਹੁਤ ਵੱਡੀ ਇੱਕ ਜੰਗ ਹੁੰਦੀ ਹੈ ਔਰ ਉੱਥੇ ਜਿਹੜੇ ਸਿੰਘ ਸੀਗੇ ਉਹ ਸ਼ਹਾਦਤਾਂ ਪ੍ਰਾਪਤ ਕਰਦੇ ਨੇ, ਔਰ ਉਹ ਇਤਿਹਾਸਕ ਜੋੜ ਮੇਲਾ ਉੱਥੇ ਸਾਲ ਵੱਡੀ ਪੱਧਰ ਤੇ ਸਿੱਖ ਸੰਗਤਾਂ ਵੱਲੋਂ ਮਨਾਇਆ ਜਾਂਦਾ ਔਰ ਵੱਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹ ਉੱਥੇ ਕਾਨਫਰੰਸਾਂ ਵੀ ਕਰਦੀਆਂ ਨੇ ਔਰ Akali Dal ਵੱਡੀ ਪੱਧਰ ਤੇ ਕਾਨਫਰੰਸ ਕਰਦਾ।
ਜੀ। ਹੂੰ
ਹੁਣ ਵੀ Akali Dal ਨੇ ਜਿਹੜਾ ਉੱਥੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ Akali Dal ਉੱਥੇ ਕਾਨਫਰੰਸ ਕਰੂਗਾ। ਔਰ ਇਹ ਵੀ ਹੈਗਾ ਕਿ ਉੱਥੇ Akali Dal ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਤਾਂ ਉੱਥੇ ਇਕੱਠ ਜੋੜਨ 'ਚ ਵੀ ਸਫਲ ਰਹਿ ਜਾਊਗਾ Akali Dal, ਕਿਉਂਕਿ ਇੱਕ ਤਾਂ ਇਹਨਾਂ ਦਾ ਆਪਣਾ ਏਰੀਆ ਬਾਦਲ ਪਰਿਵਾਰ ਦਾ, ਦੂਜਾ ਇਹਨਾਂ ਕੇਡਰ ਤਾਂ ਹੈਗਾ ਹੀ ਹੈ ਨਾ,
ਜੀ ਜੀ
ਭਾਵੇਂ ਜਿੱਤ ਦੇ ਨੇੜੇ ਨਹੀਂ ਹੈਗਾ ਪਰ ਕੇਡਰ ਹੈਗਾ, ਜੇ ਚਾਹਣ ਤਾਂ ਕਾਨਫਰੰਸ ਤਾਂ ਜ਼ਰੂਰ ਸਫਲ ਕਰ ਜਾਂਦੇ ਆ।
ਬਿਲਕੁਲ
ਪਰ ਇਹ ਵੀ ਹੈ ਕਿ ਸੁਖਬੀਰ ਬਾਦਲ ਜਿਸ ਤਰ੍ਹਾਂ ਮਤਲਬ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਅੱਗੇ ਕਰ ਦਿੱਤੀ ਗਈ ਹੈ, ਤਾਂ ਸੁਖਬੀਰ ਬਾਦਲ ਵੀ ਉਸ ਕਾਨਫਰੰਸ ਨੂੰ ਕਹਿ ਲਓ ਪ੍ਰਧਾਨ ਵਜੋਂ ਹੀ ਸੰਬੋਧਨ ਕਰਨਗੇ। ਔਰ ਦੂਸਰੇ ਪਾਸੇ ਜੇ ਭਾਈ ਅੰਮ੍ਰਿਤਪਾਲ ਦੇ ਧੜੇ ਦੀ ਗੱਲ ਕਰੀਏ, ਜਿਨ੍ਹਾਂ ਵੱਲੋਂ ਨਵੇਂ Akali Dal ਦੇ ਗਠਨ ਦੀਆਂ ਚਰਚਾਵਾਂ ਨੇ ਜਾਂ ਉਹਨਾਂ ਤੇ ਮੋਹਰ ਲੱਗ ਚੁੱਕੀ ਹੈ ਕਿ ਉੱਥੇ Akali Dal ਦਾ ਗਠਨ ਹੋਵੇਗਾ ਜਾਂ ਕਮੇਟੀ ਬਣਾਈ ਜਾਵੇਗੀ, ਉਹ ਇਹ 'ਚ ਇਹ ਵੀ ਆਇਆ ਕਿ ਭਾਈ ਸਰਬਜੀਤ ਸਿੰਘ ਖਾਲਸਾ ਵੀ ਭਾਵੇਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਔਰ ਉਹਨਾਂ ਦਾ ਵੀ ਇਹ ਏਰੀਆ ਪੈਂਦਾ, ਉੱਥੇ ਜਿਹੜੀ ਕਾਨਫਰੰਸ ਹੋਣੀ ਹੈ ਪੰਥਕ ਜਥੇਬੰਦੀਆਂ ਵੱਲੋਂ ਕਾਨਫਰੰਸ, ਇਹ ਹੈ ਕਿ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਐਲਾਨਿਆ ਜਾ ਸਕਦਾ ਹੈ ਨਵੇਂ Akali Dal.
ਜੀ ਹੂੰ ਹੂੰ ਹੂੰ
ਔਰ ਜਿਹੜੇ ਆਪਣੇ ਹੈਗੇ ਨੇ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਨੂੰ ਜਾਂ ਸੀਨੀਅਰ ਮੀਤ ਪ੍ਰਧਾਨ ਜਿਹੜਾ ਇੱਕੋ ਹੀ ਹੋਊਗਾ ਜਾਂ ਸਕੱਤਰ ਵੀ ਐਲਾਨਿਆ ਜਾ ਸਕਦਾ।
ਜੀ।
ਔਰ ਜਿਹੜੀ ਤੁਸੀਂ ਨਾਂ ਦੀ ਗੱਲ ਕੀਤੀ ਹੈ, ਇਹ ਨਾਵਾਂ ਬਾਰੇ ਵੀ ਚਰਚਾਵਾਂ ਕਿ ਉਸ Akali Dal ਦਾ ਨਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਦੀਪ ਸਿੱਧੂ ਤੋਂ ਬਾਅਦ ਵਾਰਸ ਪੰਜਾਬ ਦੇ ਉਸ ਜਥੇਬੰਦੀ ਦੇ ਪ੍ਰਧਾਨ ਬਣੇ ਸੀ ਔਰ ਉਹਨਾਂ ਨੂੰ ਕਾਫੀ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹਨਾਂ ਨੇ ਦਸਤਾਰ ਭੇਟ ਕੀਤੀ ਸੀ ਜਦੋਂ ਬਣੇ ਆ ਪ੍ਰਧਾਨ, ਔਰ ਇਹ ਹੁਣ ਜੇਲ੍ਹ 'ਚ ਨੇ।
ਹੂੰ ਹੂੰ
ਪਰ ਇਹ ਜਿਹੜਾ Akali Dal ਨਵਾਂ ਵੀ ਗਠਿਤ ਹੋ ਰਿਹਾ, ਉਹਦਾ ਨਾਂ ਵੀ ਜਿਹੜਾ ਇਹ ਹੈ ਕਿ Akali Dal ਵਾਰਸ, ਮਤਲਬ ਸ਼੍ਰੋਮਣੀ Akali Dal ਵਾਰਸ ਜਾਂ ਸ਼੍ਰੋਮਣੀ Akali Dal ਵਾਰਸ ਪੰਜਾਬ ਦੇ ਜਾਂ ਸ਼੍ਰੋਮਣੀ Akali Dal ਵਾਰਸ ਪੰਜਾਬ ਦਾ, ਇਹ ਤਿੰਨ ਨਾਵਾਂ ਦੀ ਹੈਗੀ ਹੈ ਚਰਚਾ ਜਾਂ ਸਰਗੋਸ਼ੀਆਂ ਨੇ, ਔਰ ਇਹਨਾਂ ਚੋਂ ਇੱਕ ਨਾਂ ਚੁਣਿਆ ਜਾ ਸਕਦਾ, ਹੋ ਸਕਦਾ ਕੋਈ ਨਵਾਂ ਵੀ ਨਾਂ ਚੁਣਿਆ ਜਾਵੇ, ਕਿਉਂਕਿ ਇਹਦੀ ਅੱਜ ਚਰਚਾ ਹੋਈ ਹੈ, ਪ੍ਰਿੰਟ ਮੀਡੀਆ 'ਚ ਹੋਈ ਹੈ, ਔਰ ਹੋਰ ਪਾਸੋਂ ਵੀ ਜਿਹੜੀਆਂ ਜਾਣਕਾਰੀਆਂ ਜਾਂ ਖਬਰਾਂ ਆਈਆਂ ਨੇ।
ਹੂੰ ਹੂੰ ਜੀ
ਜਿਹੜਾ ਤੁਸੀਂ ਨਵੇਂ Akali Dal ਦਾ ਨਾਂ ਜਾਂ ਪ੍ਰਧਾਨ ਦਾ ਨਾਂ ਇਹ ਤੇ ਜਿਹੜੀ ਤੁਸੀਂ ਸਵਾਲ ਕੀਤਾ, ਇਹ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਅਗਵਾਈ ਕਰ ਸਕਦੇ ਆ ਔਰ ਜਿੰਨੀ ਦੇਰ ਉਹ ਜੇਲ੍ਹ 'ਚ ਹੋ ਸਕਦੇ ਆ, ਕਿਉਂਕਿ ਜੇਲ੍ਹ 'ਚ ਅਜੇ ਹੈਗੇ ਨੇ ਉਹ, ਇਹ ਵੀ ਚਰਚਾਵਾਂ ਨੇ ਜਲਦ ਬਾਹਰ ਆਉਣਗੇ, ਔਰ ਉਹ ਉਨੀ ਦੇਰ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਐਕਟਿੰਗ ਪ੍ਰਧਾਨ ਵਜੋਂ ਕੰਮ ਕਰਨਗੇ।
ਜੀ
ਜੇ ਦੇਖਿਆ ਜਾਵੇ ਤਾਂ ਹੁਣ ਵੀ ਪੰਜਾਬ 'ਚ ਜਾਂ ਪੰਥਕ ਮਸਲਿਆਂ ਮੁੱਦਿਆਂ ਤੇ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਥਾਂ ਤੇ ਉਹਨਾਂ ਦੇ ਪਿਤਾ ਉਹੀ ਵਿਚਰਦੇ ਨਜ਼ਰ ਆਉਂਦੇ ਨੇ, ਜਾਂ ਵੱਖ ਥਾਵਾਂ ਤੇ ਉਹ ਜਾਂਦੇ ਜਾਂ ਪੰਥਕ ਇਕੱਠਾਂ 'ਚ ਸੰਬੋਧਨ ਕਰਦੇ ਉਹ ਨਜ਼ਰ ਆਉਂਦੇ ਨੇ।
ਹੂੰ ਜੀ ਜੀ।
ਪਰ ਇਹ ਵੀ ਹੈ ਕਿ ਜਿੰਨੀ ਦੇਰ ਉਹ ਅੰਦਰ ਰਹਿਣਗੇ ਤਾਂ ਉਹ ਐਕਟਿੰਗ ਪ੍ਰਧਾਨ ਵਜੋਂ ਵੀ ਕੰਮ ਕਰ ਸਕਦੇ ਨੇ। ਔਰ ਇਸ Akali Dal ਦੇ ਗਠਨ ਦੀਆਂ ਜਿਹੜੀਆਂ ਖਬਰਾਂ ਨੇ, ਜਾਂ ਇਸ Akali Dal 'ਚ ਹੋਰ ਵੀ ਕਈ ਧੜੇ ਨੇ, ਜਾਂ ਜਿੱਦਾਂ ਮਾਨ ਦਲ ਵੀ ਹੈਗਾ, ਸ਼੍ਰੋਮਣੀ Akali Dal ਅੰਮ੍ਰਿਤਸਰ ਹੈ, ਜਾਂ ਬਾਗੀ ਧੜਾ ਵੀ ਹੈ ਜਿਹਨੂੰ ਕਹਿ ਲਓ Akali Dal ਬਾਦਲ 'ਚੋਂ ਜਿਹੜਾ ਬਾਗੀ ਗਰੁੱਪ ਹੈ। ਹਾਲਾਂਕਿ ਪਹਿਲੀਆਂ ਕਾਨਫਰੰਸਾਂ ਹੋਈਆਂ ਨੇ ਵੱਖ-ਵੱਖ ਥਾਵਾਂ ਤੇ, ਜਾਂ Akali Dal ਉੱਨੀ ਸੌ ਵੀਹ ਹੈ, ਇਹ ਇਕੱਠੇ ਵੀ ਕਰਦੇ ਆਏ ਨੇ ਕਾਨਫਰੰਸਾਂ ਪੰਜਾਬ 'ਚ, ਪੰਥਕ ਕਾਨਫਰੰਸਾਂ ਦੇ ਰੂਪ 'ਚ, ਹੈ ਨਾ।
ਜੀ ਹੂੰ
ਹੁਣ ਇੱਥੇ ਕੌਣ-ਕੌਣ ਇਸ ਦਲ ਨਾਲ ਸਾਂਝ ਪਾਉਂਦੇ ਨੇ ਜਾਂ ਕੌਣ ਕੌਣ ਅੱਗੇ ਆਉਂਦੇ ਨੇ ਜਾਂ ਕਿਸ ਤਰ੍ਹਾਂ ਦਾ ਇਹ ਪੰਥਕ ਇਕੱਠ ਹੁੰਦਾ, ਇਹ ਸਮਾਂ ਦੱਸੂਗਾ। ਪਰ ਇਹ ਜ਼ਰੂਰ ਹੋ ਗਿਆ ਕਿ Akali Dal ਦੋਵੇਂ ਧੜੇ, ਬਾਦਲ ਧੜਾ ਵੀ ਜਿਹੜਾ ਸਰਗਰਮ ਹੋ ਗਿਆ ਔਰ ਦੂਸਰੇ ਪਾਸੇ ਜਿਹੜੀਆਂ ਪੰਥਕ ਜਥੇਬੰਦੀਆਂ ਉਹ ਵੀ ਸਰਗਰਮ ਹੋ ਗਈਆਂ ਨੇ। ਔਰ ਕਾਨਫਰੰਸ ਹੋ ਸਕਦਾ ਕਿਉਂਕਿ Akali Dal ਬਾਦਲ ਵੀ ਵੱਡੀ ਕਰ ਜਾਵੇ, ਉੱਥੇ ਇਕੱਠ ਜੋੜਨ 'ਚ ਸਫਲ ਹੋ ਜਾਵੇ, ਪਰ ਜਿਹੜੀ ਲੋਕ ਭਾਵਨਾ ਜਾਂ ਲੋਕ ਕਿਹਨੂੰ ਮਾਨਤਾ ਦਿੰਦੇ ਆ ਜਾਂ ਲੋਕ ਮਨਾਂ 'ਚ ਕੌਣ ਆ, ਉਹ ਸਮਾਂ ਹੀ ਦੱਸੂਗਾ।
ਬਿਲਕੁਲ। ਹੂੰ
ਔਰ ਜਿਸ ਤਰ੍ਹਾਂ ਬਾਦਲ ਦਲ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਹੋਇਆ, ਜਾਂ ਜਿਸ ਤਰ੍ਹਾਂ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਝੁਕਣ ਤੋਂ ਬਾਅਦ ਵੀ ਜਿਹੜੀਆਂ ਸਜ਼ਾਵਾਂ ਜਾਂ ਜਿਹੜੀ ਇਹਨਾਂ ਨੂੰ ਤਨਖਾਹ ਲੱਗੀ ਸੀ ਉਹ ਸੰਪੂਰਨ ਨਹੀਂ ਕੀਤੀ ਜਾਂ ਪੂਰਨ ਰੂਪ 'ਚੋਂ ਜਿਹੜੀ ਨਹੀਂ ਨਿਭਾਈ ਜਾਂ ਜਿਹੜੀਆਂ ਹਦਾਇਤਾਂ ਹੋਈਆਂ ਸੀ, ਉਸ ਮਾਮਲੇ ਤੇ ਜਿਹੜਾ ਬਾਗੀ ਧੜੇ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਇੱਕ ਵਫਦ ਹੈ, ਆਪਣੇ ਜਸਵੰਤ ਸਿੰਘ ਪੜੈਣ ਦੀ ਅਗਵਾਈ 'ਚ, ਜਿਹੜੇ ਆਪਣੇ ਅੰਤਰਿਮ ਕਮੇਟੀ ਦੇ ਮੈਂਬਰ ਵੀ ਨੇ, ਜਿਨ੍ਹਾਂ ਨੇ ਭਾਈ ਆਪਣੇ ਨਰੈਣ ਸਿੰਘ ਚੌੜਾ ਦੇ ਮੁੱਦੇ ਤੇ ਕਿਹਾ ਸੀ ਕਿ ਉਹਨਾਂ ਨੂੰ ਜਿਹੜਾ ਕਮੇਟੀ ਦਾ ਫੈਸਲਾ ਉਹਦਾ ਵਿਰੋਧ ਕੀਤਾ ਸੀਗਾ ਵਿੱਚ ਹੁੰਦਿਆਂ ਵੀ ਇਹ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਨਹੀਂ ਪੰਥ ਚੋਂ ਸੇਕਿਆ ਜਾਣਾ ਚਾਹੀਦਾ।
ਹੂੰ ਹੂੰ ਹੂੰ
ਉਹਨਾਂ ਦੀ ਵਿੱਚ ਇੱਕ ਵਫਦ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਵਫਦ ਨੇ, ਜਿਹ 'ਚ ਦਰਜਨ ਦੇ ਕਰੀਬ ਮੈਂਬਰ ਸੀ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਮਿਲ ਕੇ ਇਹ ਮੰਗ ਪੱਤਰ ਵੀ ਦਿੱਤਾ ਹੈ ਕਿ ਜਿਹੜੀ ਕਮੇਟੀ ਬਣੀ ਹੈ ਸੱਤ ਮੈਂਬਰੀ ਕਮੇਟੀ, ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਵਾਇਆ ਜਾਵੇ ਜਾਂ ਹਦਾਇਤ ਕੀਤੀ ਜਾਵੇ, ਤੇ ਉਹਦੇ ਨਾਲ ਹੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਉਹਨਾਂ ਦੀ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ Akali Dal ਬਾਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਉਹ ਜਿਹੜੀ ਕਮੇਟੀ ਵੀ ਹੈ ਤਿੰਨ ਮੈਂਬਰੀ, ਉਹ ਰੱਦ ਕੀਤੀ ਜਾਵੇ, ਕਿਉਂਕਿ ਜਥੇਦਾਰ ਦੀ ਜਾਂਚ ਲਈ ਇੱਕ ਸਰਕਲ ਪ੍ਰਧਾਨ ਜਾਂ ਜ਼ਿਲ੍ਹਾ ਪ੍ਰਧਾਨ ਨੂੰ ਲਾਇਆ ਗਿਆ ਜਾਂ ਹੋਰ Akali Dal ਦੇ ਜਿਹੜੇ ਬਾਦਲ ਦੇ ਨੇੜਲੇ ਆ ਉਹਨਾਂ ਨੂੰ ਲਾਇਆ ਗਿਆ ਉਸ ਕਮੇਟੀ 'ਚ, ਉਹ ਵੀ ਕਮੇਟੀ ਰੱਦ ਕੀਤੀ ਜਾਵੇ, ਇਹ ਉਹਨਾਂ ਨੇ ਮੰਗ ਵੀ ਕੀਤੀ ਹੈ।
ਹੂੰ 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 ਹੂੰ
ਔਰ Akali Dal ਚ ਫੇਰ ਹੀ ਕਹਿ ਲਓ ਬਾਦਲ ਧੜਾ ਜਿਹੜਾ ਉਹ ਘਿਰਿਆ ਜ਼ਰੂਰ ਹੋਇਆ, ਔਰ ਇਸ ਮੁੱਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕੀ ਫੈਸਲਾ ਲੈਂਦੇ ਆ, ਉਹ ਵੀ ਉਡੀਕ 'ਚ ਹੈ। ਪਰ ਲੋਕ ਮਨਾਂ 'ਚ ਜਾਂ ਸਿੱਖਾਂ ਦੇ ਮਨਾਂ 'ਚ ਇੱਕ ਗੱਲ ਤਾਂ ਇਹ ਹੋ ਗਈ ਹੈ ਵੀ ਜਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਹੋਈਆਂ ਸੀ, ਜਿਸ ਤਰ੍ਹਾਂ ਬਾਦਲ ਧੜਾ ਪਹਿਲਾਂ ਮਤਲਬ ਮੁਨਕਰ ਹੋਇਆ ਹੋਇਆ ਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ, ਹੁਣ ਇਹ ਜ਼ਰੂਰ ਆਇਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਸਾਰੀਆਂ ਸੁਖਬੀਰ ਬਾਦਲ ਨੇ ਜਿਹੜੇ ਦੋਸ਼ ਨੇ ਉਹ ਕਬੂਲੇ ਨੇ ਕਿ ਸਾਥੋਂ ਆਹ ਗਲਤੀਆਂ ਹੋਈਆਂ ਨੇ, ਔਰ ਹੁਣ ਜਦੋਂ ਸ਼੍ਰੋਮਣੀ ਕਮੇਟੀ ਚੋਣਾਂ ਹੋਣ ਜਾਂ ਕੋਈ ਹੋਰ ਸਿਆਸੀ ਚੋਣਾਂ ਹੋਣ, ਚਾਹੇ ਲੋਕ ਸਭਾ ਚੋਣਾਂ, ਵਿਧਾਨ ਸਭਾ ਚੋਣਾਂ ਹੋਣ, ਇਹ ਜ਼ਰੂਰ ਹੈ ਕਿ ਬਾਦਲ ਧੜੇ ਲਈ ਹੋਰ ਵਿਚਰਨਾ ਔਖਾ ਹੋ ਜਾਣਾ, ਕਿਉਂਕਿ ਲੋਕ ਸਵਾਲ ਤਾਂ ਖੜੇ ਕਰਨਗੇ ਨਾ ਕਿ ਤੁਸੀਂ ਸਰ ਅਸਤੀਫਾ ਕਿਉਂ ਨਹੀਂ ਦਿੱਤਾ, ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਉਹ ਕਮੇਟੀ ਨੂੰ ਕੰਮ ਕਰਨ ਤੋਂ ਕਿਉਂ ਰੋਕਿਆ ਗਿਆ, ਜਾਂ ਜਦੋਂ ਤੁਸੀਂ ਸਾਰੇ ਦੋਸ਼ ਕਬੂਲੇ ਨੇ, ਤੁਸੀਂ ਪਹਿਲਾਂ ਤਾਂ ਇਹ ਕਹਿੰਦੇ ਆਏ ਆ ਨਾ ਹੁਣ ਤੱਕ ਵੀ ਅਸੀਂ ਜੀ ਕੀਤਾ ਹੀ ਨਹੀਂ, ਸਾਡੇ ਤੇ ਤਾਂ ਦੋਸ਼ ਲੱਗਦੇ ਨੇ, ਝੂਠੇ ਨੇ ਇਹ ਦੋਸ਼, ਹੁਣ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਭ ਕੁਝ ਮੰਨੇ ਨੇ।
ਹੂੰ ਜੀ ਹੂੰ ਹੂੰ ਬਿਲਕੁਲ ਹੂੰ
ਮਤਲਬ ਇਹ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਕਹੋ Akali Dal ਲਈ ਬਹੁਤ ਸੌਖਾ ਹੈ ਜਾਂ ਬਾਦਲ ਪਰਿਵਾਰ ਲਈ ਜਾਂ ਸੁਖਬੀਰ ਸਿੰਘ ਬਾਦਲ ਲਈ ਵਿਚਰਨਾ ਬਹੁਤ ਸੌਖਾ ਹੋਊਗਾ, ਨਹੀਂ, ਬਹੁਤ ਸਾਰੀਆਂ ਚੁਣੌਤੀਆਂ, ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਨੇ ਜਿਹੜੇ ਲੋਕ ਕਰਨਗੇ ਵੀ
ਬਿਲਕੁਲ ਹੂੰ
ਵੱਖ-ਵੱਖ ਚੋਣਾਂ 'ਚ, ਕਿਸੇ ਵੀ ਚੋਣ 'ਚ। ਔਰ ਜਿਹੜੀਆਂ ਲੇਟੈਸਟ ਜਾਣਕਾਰੀਆਂ ਉਹ ਇਹੀ ਹੈ ਕਿ ਦੋਵੇਂ ਜਿਹੜੇ ਹੈਗੇ ਨੇ ਧੜੇ ਉੱਥੇ ਕਾਨਫਰੰਸਾਂ ਕਰਨਗੇ। ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹ ਗਰਮਾਈ ਹੋਈ ਹੈ, ਔਰ ਦੂਸਰੇ ਪਾਸੇ ਜੇ ਦੇਖੀਏ ਤਾਂ ਜਿਹੜੀ ਕਿਸਾਨੀ ਸੰਘਰਸ਼ ਵੀ ਆ ਉਹ ਵੀ ਜਿਹ 'ਚ ਪੰਜਾਬੀਆਂ ਦਾ ਵੱਡਾ ਰੋਲ ਹੈ।
ਬਿਲਕੁਲ
ਪੰਜਾਬ ਦੇ ਵੱਖ ਕਿਸਾਨ ਜਥੇਬੰਦੀਆਂ ਕਹਿ ਲਓ ਜਾਂ ਸੰਯੁਕਤ ਕਿਸਾਨ ਮੋਰਚਾ ਵੀ ਉਸ ਮੁੱਦੇ ਤੇ ਆਪਸੀ ਏਕਤਾ ਦੀਆਂ ਚਰਚਾਵਾਂ ਚੱਲ ਰਹੀਆਂ।
ਹੂੰ
ਸੁਪਰੀਮ ਕੋਰਟ ਵੀ ਲਗਾਤਾਰ ਉਸ ਮੁੱਦੇ ਤੇ ਜੁੜੀ ਹੋਈ ਹੈ, ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਸ ਮੁੱਦੇ ਤੇ ਜਾਂ ਕਿਸਾਨੀ ਦੇ ਮੁੱਦੇ ਤੇ ਕੇਂਦਰ ਨੂੰ ਕੋਸਿਆ, ਕੇਂਦਰ ਤੇ ਸਵਾਲ ਵੀ ਖੜੇ ਕੀਤੇ ਮੋਦੀ ਸਰਕਾਰ ਤੇ, ਤੇ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਖਰੜਾ ਭੇਜਿਆ ਕੇਂਦਰ ਵੱਲੋਂ, ਜਿਹੜਾ ਜਿਹੜੇ ਤਿੰਨ ਕਾਨੂੰਨ ਰੱਦ ਹੋਏ ਸੀ ਉਹਨਾਂ ਦੀ ਬਹਾਲੀ ਕਰਦਾ ਜਿਹੜਾ ਖਰੜਾ, ਵੀ ਉਹ ਤੇ ਵੀ ਪੰਜਾਬ ਸਰਕਾਰ ਜਿਹੜਾ ਉਹਨੂੰ ਪ੍ਰਵਾਨ ਨਹੀਂ ਕਰੇਗੀ, ਉਹ ਤੇ ਮੋਹਰ ਨਹੀਂ ਲਾਏਗੀ, ਇਹ ਭਗਵੰਤ ਮਾਨ ਨੇ ਮੁੱਖ ਮੰਤਰੀ ਨੇ ਕਿਹਾ।
ਹੂੰ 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 ਜੀ
ਤੇ ਆਉਣ ਵਾਲੇ ਦਿਨਾਂ 'ਚ ਹੋਰ ਕੀ ਰੁੱਖ ਲੈਂਦੀਆਂ ਇੱਥੋਂ ਦੀਆਂ ਰਾਜਨੀਤਿਕ ਸਰਗਰਮੀਆਂ, ਉੱਤੇ ਆਪਾਂ ਚਰਚਾ ਕਰਦੇ ਰਵਾਂਗੇ।
ਹੂੰ ਜੀ ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਜੀ ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਅਸੀਂ ਕਈ ਸਿਆਸੀ ਅਤੇ ਅਹਿਮ ਜਾਣਕਾਰੀਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਅਜਿਹੇ ਕੁਝ ਖਾਸ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।